ਆਪ ਵੀ ਨੂੰ ਪਤਾ ਹੈ ਕਿ ਲੋਹੇ ਦਾ ਥਿਆਰ ਬਿਲਕੁਲ ਸਿਰਤੇ ਆ ਤੇ ਇਸ ਥਿਆਰ ਦੇ ਵਿੱਚ ਲੁਕੀ ਜਿਹੜੇ ਮਾੜੇ ਅੰਸਰ ਨੇ ਉਹ ਚਾਈਨਸ ਸਟਿੰਗ ਦਾ ਇਸਤੇਮਾਲ ਕਰਦੇ ਆ ਪਤੰਗबाजी ਕਰਨ ਵਾਸਤੇ ਜਿਹਨ ਸਾਡੇ ਮਾਨਯੋਗ ਕਮਿਸ਼ਨ ਸਾਹਿਬ ਸਰਗਪ੍ਰੀਤ ਸਿੰਘ ਢੁੱਲਰ ਜੀ ਅਮੰਦੀ ਬਣਾ ਵਿਸ਼ੇਸ਼ ਅਧਿਕਾਰੀ ਕੀ ਜਿਹੜੇ ਚਾਈਨਸ ਸਟਿੰਗ ਨੂੰ ਬੈਨ ਕੀਤਾ ਗਿਆ ਹੈ ਇਹਦੇ ਨਾਲ ਗੁੱਡੀ ਨਹੀਂ ਉੱਡਣ ਦੇਣੀ ਸੋ ਇਸ ਮੌਕੇ 'ਤੇ ਅਸੀਂ ਅੱਜ ਮੇਰੇ ਨਾਲ ਐਸ.ਐਚ.ਓ.ਸੀ. ਜੁਨੇ ਰਾਜਨ ਕੁਮਾਰ ਜੀ ਅਸੀਂ ਗਾਉਂ ਨੂੰ ਸਪੈਸ਼ਲਿਸਟ ਹਾਇਰ ਕਰਕੇ ਤੇ ਲੈ ਕੇ ਤੇ ਆਪਣੇ ਕਮਿਊਨਿਸਟ੍ਰੇਸ਼ਨ ਸੀ.ਜੀ. ਜੀ. ਬਿਲਡਿੰਗ ਤੋਂ ਆਸ-ਪਾਸ ਏਰੀਆ ਜਿਹੜੀ ਦੂਧੀਆਂ ਉੱਗ ਰਹੀ ਹੈ ਉਹਨਾਂ ਨੂੰ ਚੈੱਕ ਕਰ ਰਹੇ ਹਾਂ ਜਿੱਥੇ ਕਿਤੇ ਵੀ ਚਾਈਨਿੰਗ ਸਟ੍ਰਿੰਗ ਵਰਸਟਿੰਗ ਦਾ ਇਸਤੇਮਾਲ ਹੁੰਦਾ ਉਹਤੇ ਅਸੀਂ ਆਪਣੀ ਪੁਨਿਸਪਾਰਟੀ ਭੇਜ ਕੇ ਉਹਨਾਂ ਨੂੰ ਫੜ ਕੇ ਯੋਗ ਕਰ ਵੀ ਕਰਦੇ ਰਾਵਾਂਗੇ ਸੋ ਮੈਂ ਆਪ ਜੀ ਦੇ ਮਹਾਗਮ ਤੋਂ ਲੋਕਾਂ ਨੂੰ ਅਸੀਂ ਬੇਨਤੀ ਕਰਦਾ ਕਿ ਚਾਈਨਿੰਗ ਸਟ੍ਰਿੰਗ ਦਾ ਇਸਤੇਮਾਲ ਨਾ ਕਰੋ ਕਿ ਜਿਹੜੀ ਲੋਕਲ ਡੋਰ ਬੰਦੀ ਹੈ ਜਿਹੜੀ ਕਿ ਫੈਸਟੀਵਲ ਦੇ ਦੌਰਾਨ ਅਸੀਂ ਉਡੀਆਂ ਢਾਣੇ ਆ ਉਹਦੇ ਨਾਲ ਹੀ ਆਪਣੀ ਪਤੰਗबाजी ਕਰਨ ਥੈਂਕ ਯੂ ਧੰਨਵਾਦ